ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਬੋਟ ਗਲਾ ਬਣਾਵਾਂਗੇ। ਬੋਟ ਗਲਾ ਬਣਾਉਣ ਲਈ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਮੈਂ ਉਹ ਤੁਹਾਨੂੰ ਸਮਝਾਉਣੀ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਇਹ ਬੋਟ ਗਲਾ ਹੈ ਬਣਾਉਣਾ ਹੋਵੇ ਆਪਾਂ ਨੇ ਕਮੀਜ਼ ਦਾ, ਜਿਹੜਾ ਉਦੋਂ ਕਮੀਜ਼ ਦੀ ਕਟਿੰਗ ਕਰਦੇ ਹਾਂ ਆਪਾਂ ਤੀਰੇ ਦੀ, ਜਿਹੜੀ ਇਹ ਕਟਿੰਗ ਹੈ ਇਹ ਇੱਕ ਇੰਚ ਜ਼ਿਆਦਾ ਕੱਟੀ ਜਾਂਦੀ ਹੈ ਜੀ। ਤੁਸੀਂ ਜਦੋਂ ਵੀ ਬੋਟ ਗਲਾ ਬਣਾਉਣਾ ਹੈ ਤਾਂ ਜਿੰਨਾ ਤੁਸੀਂ ਤੀਰਾ ਲੈਂਦੇ ਹੋ ਉਹਦੇ ਨਾਲੋਂ ਹਮੇਸ਼ਾ ਇੱਕ ਇੰਚ ਤੀਰਾ ਜ਼ਿਆਦਾ ਰੱਖਣਾ। ਜੇ ਤੁਸੀਂ ਛੇ ਇੰਚ ਗਲੇ ਦੀ ਕਟਿੰਗ ਕਰਦੇ ਹੋ ਇਹਦੀ ਤੀਰੇ ਦੀ, ਤਾਂ ਤੁਸੀਂ ਗ ਇਹਦੇ ਤੀਰੇ ਦੀ ਜਿਹੜੀ ਕਟਿੰਗ ਹੈਗੀ ਉਹ ਸੱਤ ਇੰਚ ਕਰਨੀ ਹੈ। ਜੇ ਤੁਸੀਂ ਤੀਰੇ ਦੀ ਕਟਿੰਗ ਸਾਢੇ ਪੰਜ ਕਰਦੇ ਹੋ ਤਾਂ ਸਾਢੇ ਛੇ ਇੰਚ ਕਟਿੰਗ ਕਰਨੀ ਹੈ। ਹਮੇਸ਼ਾ ਤੀਰਾ ਜਿਹੜਾ ਇੱਕ ਇੰਚ ਜ਼ਿਆਦਾ ਕੱਟਿਆ ਜਾਂਦਾ ਜੇ ਤੁਸੀਂ ਬੋਟ ਗਲਾ ਬਣਾਉਣਾ, ਅਤੇ ਫੇਰ ਹੀ ਜਿਹੜਾ ਆਪਣਾ ਬੋਟ ਗਲਾ ਹੈ ਉਹ ਬਹੁਤ ਤਰ੍ਹਾਂ ਸਹੀ ਬਣ ਕੇ ਤਿਆਰ ਹੋਊਗਾ। ਆਜੋ ਹੁਣ ਆਪਾਂ ਮੈਂ ਤੁਹਾਨੂੰ ਅੱਜ ਇਹ ਬੋਟ ਗਲਾ ਜਿਹੜਾ ਮੈਨੇ ਆਪਣੇ ਦਾ ਤੀਰਾ ਜਿਹੜਾ ਕੱਟ ਲਿਆ, ਬੋਟ ਗਲਾ ਬਣਾਉਣਾ, ਉਹਦੀ ਡੂੰਘਾਈ, ਉਹਦੀ ਚੌੜਾਈ, ਉਹਦੇ ਬਾਰੇ ਦੱਸਦੀ ਹਾਂ। ਆਹ ਦੇਖੋ ਜੀ, ਆਪਾਂ ਨੇ ਇਹ ਜਿਹੜੀ ਡਬਲ ਹੈ, ਡਬਲ ਬੁਕਰਮ ਲੈ ਲਈ, ਇਹਦੇ ਉੱਤੇ ਆਪਾਂ ਤੁਹਾਨੂੰ ਨਿਸ਼ਾਨੀਆਂ ਲਾ ਕੇ ਦੱਸਾਂਗੇ। ਇਹ ਜਿਹੜੀ ਬੁਕਰਮ ਹੈ, ਇਹ ਤੁਸੀਂ ਮੈਂ ਇਹ ਜਿਹੜੀ ਬੁਕਰਮ ਲਈ ਹੈ ਇਹ ਗਿਆਰਾਂ ਇੰਚ ਲੰਬੀ ਲਈ ਹੈ ਅਤੇ ਛੇ ਇੰਚ ਮੈਨੇ ਇਹ ਨੀਚੇ ਨੂੰ ਲਈ ਹੈਗੀ। ਗਿਆਰਾਂ ਇੰਚ ਇਸ ਤਰ੍ਹਾਂ, ਛੇ ਇੰਚ ਇਸ ਤਰ੍ਹਾਂ। ਇਹਨੂੰ ਡਬਲ ਫੋਲਡ ਕਰਕੇ ਰੱਖ ਲਿਆ। ਇਹ ਜਿਹੜਾ ਗਲਾ ਹੈ ਜੀ, ਬੋਟ ਗਲਾ ਹੈਗਾ, ਇਹਦੀ ਜਿਹੜੀ ਡੂੰਘਾਈ ਹੈ ਇਹ ਆਪਾਂ ਸਾਢੇ ਚਾਰ ਇੰਚ ਰੱਖਣੀ ਆ। ਸਾਢੇ ਚਾਰ ਇੰਚ ਤੋਂ ਵੱਧ ਜਿਹੜੀ ਗਲੇ ਦੀ ਡੂੰਘਾਈ ਆ ਉਹ ਆਪਾਂ ਨੇ ਨਹੀਂ ਰੱਖਣੀ, ਕਿਉਂਕਿ ਜੇ ਆਪਾਂ ਇਹਦੀ ਸਾਢੇ ਚਾਰ ਇੰਚ ਤੋਂ ਵੱਧ ਰੱਖਾਂਗੇ ਡੂੰਘਾਈ ਤਾਂ ਜਿਹੜੀ ਗਲੇ ਦੀ ਸ਼ੇਪ ਹੈ ਉਹ ਜਿਹੜੀ ਖਰਾਬ ਹੋ ਜੂਗੀ। ਇਹਦੀ ਹਮੇਸ਼ਾ ਹੀ ਜਿਹੜੀ ਇਹਦੀ ਗਲੇ ਦੀ ਡੂੰਘਾਈ ਹੈ ਸਾਢੇ ਚਾਰ ਇੰਚ ਰੱਖੀ ਜਾਂਦੀ ਹੈ। ਅਤੇ ਜਿਹੜੀ ਇਹਦੀ ਚੌੜਾਈ ਹੈ ਇਹ ਆਪਾਂ ਚਾਰ ਇੰਚ ਤੋਂ ਲੈ ਕੇ ਪੰਜ ਇੰਚ ਦੇ ਵਿੱਚ ਵਿੱਚ ਰੱਖ ਸਕਦੇ ਆਂਗੇ। ਸਾਢੇ ਤਿੰਨ ਵੀ ਰੱਖ ਸਕਦੇ ਹਾਂ, ਜੇ ਕਈ ਵਾਰ ਕਈ ਬੱਚੇ ਪਤਲੇ ਹੁੰਦੇ ਨੇ ਉਹਨਾਂ ਦਾ ਸਾਢੇ ਤਿੰਨ ਰੱਖ ਸਕਦੇ ਹਾਂ, ਨਹੀਂ ਆਪਾਂ ਇਹਦਾ ਜਿਹੜਾ ਗਲਾ ਹੈ ਇਹ ਚਾਰ ਇੰਚ ਰੱਖ ਸਕਦੇ ਆਂਗੇ। ਇਹਦੀ ਆਪਾਂ ਨੇ ਜਿਹੜੀ ਚੌੜਾਈ ਹੈ ਬੋਟ ਗਲੇ ਦੀ ਚਾਰ ਇੰਚ ਕਰਾਂਗੇ। ਇਹਦਾ ਆਪਾਂ ਨੇ ਜੀ ਜਿਹੜਾ ਬਾਕਸ ਹੈ ਇਹ ਬਣਾ ਲੈਣਾ ਹੈ।
ਇਸ ਤਰ੍ਹਾਂ ਜਿਹੜੀ ਇਹਦੀ ਆਪਾਂ ਨੇ ਇਹ ਗਲਾਈ ਪਾਉਣੀ ਹੈ ਜੀ ਬੋਟ ਗਲੇ ਦੀ, ਉਹ ਜਿਸ ਤਰ੍ਹਾਂ ਆਪਾਂ ਆਪਣੇ ਗੋਲ ਗਲੇ ਦੀ ਪਾਉਣੇ ਆ, ਇਸ ਤਰ੍ਹਾਂ ਇਸ ਤਰ੍ਹਾਂ ਗਲਾਈ ਨਹੀਂ ਪਾਉਣੀ ਇਹਦੀ। ਇਹਦੀ ਗਲਾਈ ਹੈ ਜਿਹੜੀ ਉਰੋਂ ਘੱਟੋ ਘੱਟ ਢਾਈ ਇੰਚ, ਜਿਹੜਾ ਉਰੋਂ ਕੱਪੜਾ ਆਪਾਂ ਢਾਈ ਤੋਂ ਦੋ ਇੰਚ, ਦੋ ਇੰਚ ਮੰਨ ਕੇ ਚੱਲੋ, ਦੋ ਇੰਚ ਆਪਾਂ ਉਰੋਂ ਇਹਨੂੰ ਜਿਹੜੀ ਉਰੋਂ ਇਸ ਤਰ੍ਹਾਂ ਉਰੋਂ ਤੇ ਐਵੇਂ ਸ਼ੇਪ ਬਣਾਉਂਦੀ ਜਾਣਾ ਆਪਾਂ ਨੇ। ਇਸ ਤਰ੍ਹਾਂ ਜਿਹੜੀ ਬੋਟ ਗਲੇ ਦੀ ਗਲਾਈ ਹੈ ਉਹ ਇਸ ਤਰ੍ਹਾਂ ਪਊਗੀ। ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੀ। ਦੇਖੋ ਜੀ, ਆਪਣੇ ਬੋਟ ਗਲੇ ਦੀ ਜਿਹੜੀ ਸ਼ੇਪ ਹੈ ਬਿਲਕੁਲ ਸਹੀ ਆ ਗਈ। ਇਸ ਤੋਂ ਬਾਅਦ ਆਪਾਂ ਸਾਰੀ ਇਹ ਸਵਾ ਸਵਾ ਕੁ ਇੰਚ ਦੇ ਜਿਹੜੀ ਨਿਸ਼ਾਨੀ ਲਾ ਕੇ ਆਪਾਂ ਜਿਹੜਾ ਵਾਧੂ ਕੱਪੜਾ ਹੈ, ਵਾਧੂ ਬੁਕਰਮ ਹੈ ਆਪਣੀ, ਇਹਨੂੰ ਕੱਟ ਦਾਂਗੇ। ਦੇਖੋ, ਆਪਣੇ ਗਲੇ ਨੇ ਜਿਹੜੇ ਦੋਨੇ ਆਪਾਂ ਨੇ ਕੱਪੜੇ ਦੇ ਉੱਤੇ ਜਿਹੜੀ ਇਹ ਬੁਕਰਮ ਹੈ ਪੇਸਟ ਕਰ ਲਈ। ਹੁਣ ਆਪਾਂ ਇਹਨਾਂ ਨੂੰ ਆਲੇ ਦੁਆਲਾ ਜਿਹੜਾ ਇਹਨਾਂ ਦਾ ਇਹ ਫੋਲਡ ਕਰ ਦਾਂਗੇ। ਆਪਾਂ ਦੋਨੇ ਗਲੇ ਨੇ ਜਿਹੜੇ ਇਹ ਬੋਟ ਗਲੇ ਬਣਾ ਰਹੇ ਹਾਂ, ਦੋਨੇ ਅਗਲਾ ਤੇ ਪਿਛਲਾ ਦੋਨੋਂ ਗਲੇ। ਗਲੇ ਆਪਣੇ ਰੈਡੀ ਹੋ ਗਏ। ਹੁਣ ਆਪਾਂ ਇਹਨਾਂ ਦੇ ਵਿਚਾਲੇ ਇਹਨਾਂ ਨੂੰ ਫੋਲਡ ਕਰਕੇ ਦੋਨਾਂ ਨੂੰ ਬਿਲਕੁਲ ਇਸ ਤਰ੍ਹਾਂ ਵੀ ਆਪਾਂ ਨਿਸ਼ਾਨੀ ਲਾ ਦਾਂਗੇ ਦੋਨੇ ਗਲਿਆਂ ਨੂੰ। ਤੇ ਤੁਸੀਂ ਇਸ ਤਰ੍ਹਾਂ ਟੱਕ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਜਿਹੜਾ ਆਪਣਾ ਫਰੰਟ ਹੈ।
ਇਸ ਤਰ੍ਹਾਂ ਆਪਾਂ ਦੋਨੇ ਗਲੇ ਜੜ ਲਾਂਗੇ ਜੀ। ਗਲਾ ਜੜ ਲਿਆ ਜੀ ਇਸ ਤਰ੍ਹਾਂ। ਫਿਰ ਆਪਾਂ ਜਿਹੜੀ ਵੇਸਟੇਜ ਹੈ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਛੋਟੇ ਛੋਟੇ ਨੇ ਜਿਹੜੇ ਆਪਾਂ ਟੱਕ ਲਾ ਲਾਂਗੇ ਚ। ਇਸ ਤਰ੍ਹਾਂ ਜਿਹੜੀ ਗੋਲ ਗਲੇ ਦੀ ਸ਼ੇਪ ਹੈ ਆਪਣੀ, ਇਹ ਬੋਟ ਗਲੇ ਦੀ ਦੋਨੋਂ ਪਾਸੋਂ। ਇਹ ਅੱਗੇ ਵਾਲਾ ਪਾਸਾ ਹੈ। ਹੁਣ ਤੁਹਾਨੂੰ ਇਹ ਅਸੀਂ ਨਾ ਦੋਨੋਂ ਗਲੇ ਨੂੰ ਜਿਹੜੇ ਜੁਆਇੰਟ ਕਰਨੇ ਦਾ, ਇਸ ਤਰ੍ਹਾਂ ਗਲੇ ਨੂੰ ਵਿੱਚ ਪਲਟ ਕੇ ਜਿਹੜਾ ਅੱਗੇ ਵਾਲਾ ਪਾਸਾ ਹੈ ਜੀ ਉਹਨੂੰ ਇਸ ਤਰ੍ਹਾਂ ਮੋੜ ਲੈਣਾ ਅਤੇ ਜਿਹੜਾ ਪਿਛਲਾ ਪਾਸਾ ਹੈ ਇਹ ਸਿਲਾਈ ਦੇ ਬਿਲਕੁਲ ਨਾਲ ਲਾ ਕੇ ਜਿਹੜਾ ਇਹ ਗਲਾ ਹੈ ਇਹ ਇਹਦੇ ਉੱਤੋਂ ਦੀ ਇਸ ਤਰ੍ਹਾਂ ਇਹਦੀ ਜਿਹੜੀ ਸਿਲਾਈ ਆਪਾਂ ਲਾਉਂਦੇ ਹਾਂ, ਦਿਖਾਉਂਦੇ ਹਾਂ।
ਦੇਖੋ, ਇਸ ਤਰ੍ਹਾਂ ਫਿਨਿਸ਼ਿੰਗ ਨਾਲ। ਇਸ ਤਰ੍ਹਾਂ ਜਿਹੜਾ ਗਲਾ ਆਪਾਂ ਦੋਨੇ ਪਾਸੇ ਨੇ ਜਿਹੜੇ ਇਸ ਤਰ੍ਹਾਂ ਜੋੜ ਕੇ ਫਿਰ ਤੁਹਾਨੂੰ ਦਿਖਾਉਣੇ ਆ ਗਲਾ ਕਿਸ ਤਰ੍ਹਾਂ ਬਣਦਾ ਹੈ। ਹਾਂਜੀ, ਆਪਣਾ ਬੋਟ ਗਲਾ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸਾਡਾ ਬੋਟ ਗਲਾ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਆਵਾਜ਼ ਹੈ ਜਿਹੜੀ ਅੱਜ ਥੋੜ੍ਹੀ ਜਿਹੀ ਬੈਠ ਰਹੀ ਹੈ, ਤਾਂ ਕਰਕੇ ਇਸ ਤਰ੍ਹਾਂ ਲੱਗਦਾ ਗਲਾ ਖਰਾਬ ਹੋਇਆ ਪਿਆ। ਧੰਨਵਾਦ ਜੀ।